ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਸ਼ਿਮਲਾ ਮਿਰਚ ਦੀ ਜਿਹੜੀ ਲਾਈਵ ਬੋਲੀ। ਤਰੀਕ ਹੈ ਜਿਹੜੀ ਅੱਜ ਤੇਰਾਂ ਮਾਰਚ ਤੇ ਦੋ ਹਜ਼ਾਰ ਪੱਚੀ ਹੋ ਚੁੱਕੀ ਆ, ਤੇ ਦਿਖਾਉਂਦੇ ਆ ਤੁਹਾਨੂੰ ਅੱਜ ਸ਼ਿਮਲਾ ਮਿਰਚ ਦਾ ਕੀ ਰੇਟ ਲੱਗਿਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਪਹਿਲਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਨਾਲ ਜਿਹੜੀ ਬੈਲ ਆ ਉਹਦੇ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ।
ਸਾਢੇ ਸੋਲਾਂ ਸੋਲਾਂ ਉਹ ਕਿੰਨੇ ਨੇ? ਇਹ ਸਤਾਰਾਂ ਲਵਾਵੇ ਤੇ ਅੱਠ ਪਰਾਂ ਪੱਚੀ ਤੇ ਬਾਰਾਂ ਆ ਕਿੰਨੇ ਨੇ? ਇਹ ਬਾਰਾਂ ਸੈਂਤੀ ਬੋਲ, ਸੈਂਤੀ ਲਵਾਵੇ ਸਤਾਰਾਂ ਆ। ਸਾਰੀਆਂ ਸਾਰੀਆਂ ਸਤਾਰਾਂ, ਸਾਰੀਆਂ ਸਤਾਰਾਂ, ਸਾਰੀਆਂ ਸਤਾਰਾਂ, ਸਤਾਰਾਂ ਜਾਏ।
ਬੰਦਾ ਕੋਈ ਹੈਗਾ ਕਿ ਨਹੀਂ ਰਾਹ ਦੇ?
ਹਾਂ ਦੀਪੇ, ਸਤਾਰਾਂ ਬੋਲਣਾ।
ਅੱਛਾ, ਮਿਰਚਾਂ ਦੇ ਜੇ ਹੋਣੀ ਫਿਰ ਤਾਂ ਕੋਈ
ਅੜਤਾਲੀ ਲਵਾਵੇ ਸਤਾਰਾਂ ਚਲੀ ਗਈ। ਦੋ ਛੋੜ ਸਤਾਰਾਂ ਜਾਏ ਵੇ ਜਾਏ ਜਾਏ ਫਿਰ।
ਮਟਰ ਮਾ ਇੱਥੇ ਲਾ ਦਈਏ। ਮਿਰਚਾਂ, ਮਟਰ ਮਟਰ।
ਸਾਰੀਆਂ ਸਵਾ ਸਤਾਰਾਂ, ਸਵਾ ਸਤਾਰਾਂ।
ਅਠਾਰਾਂ।
ਸਾਰੀਆਂ ਬੋਲ, ਸਾਰੀਆਂ ਸਾਢੇ ਸਤਾਰਾਂ ਜਾਏ। ਖਾਟੀ ਯਾਰ ਵੀ ਜੇ ਗੁੱਸਾ ਕਰੀ ਫਿਰ ਨਹੀਂ ਕੱਲ ਦਾ।
ਭਾਵੇਂ ਚੌਦਾਂ ਦਾ ਖਾਣਾ।
ਨਾ ਨਾ ਨਾ, ਇਹ ਕਰੋ ਨਾ, ਇਹ ਨਾ ਕਰੋ।
ਇਹ ਸੋਲਾਂ ਸੋਲਾਂ
ਛੋੜ ਕੇ ਦੋ ਬੱਚਾ ਦਾ ਹੈ।
ਸੋਲਾਂ ਜਾਏ ਸਾਢੇ ਸਤਾਰਾਂ, ਅਠਾਰਾਂ, ਅਠਾਰਾਂ, ਸਾਢੇ ਅਠਾਰਾਂ, ਸਾਢੇ ਅਠਾਰਾਂ ਬੋਲੀ। ਉੱਨੀ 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 ਆ, ਸਾਢੇ ਉੱਨੀ, ਸਾਢੇ ਉੱਨੀ ਆ, ਸਾਢੇ ਵੀਹ, ਸਾਢੇ ਵੀਹ ਆ, ਸਾਢੇ ਵੀਹ ਆ, ਸਾਢੇ ਵੀਹ ਵੀ ਜਾਏ। ਦੋ ਇੱਕੀ ਇੱਕੀ ਆ, ਇੱਕੀ ਇੱਕੀ ਆ ਬਾਦਸ਼ਾਹ, ਉਹ ਬਾਦਸ਼ਾਹ ਇੱਕੀ ਇੱਕੀ ਜਾਏ। ਸਾਢੇ ਇੱਕੀ ਆ, ਜਾ ਜੀ, ਜਾ ਜਾ ਜਾ, ਖਟੋਈ ਆ।
ਇਹ ਦਸ ਨੇ।
ਆਹੋ, ਇਹ ਆ ਪੰਦਰਾਂ ਪੱਕੇ ਬੋਲੋ।
ਆ ਬੋਲੇ ਲਓ ਜੀ, ਪੰਦਰਾਂ ਪੱਕੇ, ਸੋਲਾਂ ਪੱਕੇ, ਸਤਾਰਾਂ ਪੱਕੇ, ਸਤਾਰਾਂ ਪੱਕੇ, ਸਾਢੇ ਅਠਾਰਾਂ ਪੱਕੇ,
ਸਾਢੇ ਸਤਾਰਾਂ ਪੱਕੇ,
ਆ ਅਠਾਰਾਂ, ਆ ਸਾਢੇ ਅਠਾਰਾਂ,
ਅਠਾਰਾਂ ਪੱਕੇ, ਸਾਢੇ ਅਠਾਰਾਂ
ਸਾਢੇ ਅਠਾਰਾਂ ਪੱਕੇ,
ਆ ਉੱਨੀ, ਆ ਉੱਨੀ ਇੰਨੇ ਕੁ ਲਫਾਵੇ,
ਪੱਕੇ, ਸਾਢੇ ਅਠਾਰਾਂ ਪੱਕੇ। ਹਾਂ, ਉੱਨੀ ਪੱਕੇ, ਪੱਕੀ ਹੀ ਬੋਲੀ।
ਆ ਉੱਨੀ ਲਫਾਵੇ ਇੰਨੇ ਕੁ।
ਹਾਂ, ਉੱਨੀ ਪੱਕੇ, ਛੋੜ ਕੋਈ ਨਹੀਂ ਹੈਗੀ।
ਪੱਕੀ ਕੱਚੀ ਤੈਨੂੰ ਪਤਾ, ਸਾਨੂੰ ਕੀ ਪਤਾ।
ਉੱਨੀ ਪੱਕੇ, ਉੱਨੀ ਪੱਕੇ, ਸਵਾ ਉੱਨੀ ਪੱਕੇ,
ਸਵਾ ਉੱਨੀ ਪੱਕੇ।
ਸਵੇਰੇ ਲਾਣੀ ਹੈ, ਦੁਪਹਿਰੇ ਲਾਣੀ ਹੈ?
ਸਵਾ ਉੱਨੀ ਪੱਕੇ,
ਤੇ ਰਾਤ ਨੂੰ ਲਾਣੀਆਂ ਅਸੀਂ।
ਸਾਢੇ ਉੱਨੀ ਪੱਕੇ।
ਮਟਰ ਨਹੀਂ ਵੇਚਣਾ ਜੇ
ਚਲੋ ਹੁਣ ਦੇ ਦਿਓ ਫਿਰ ਭਾਈ।
ਚੱਲ ਵੀ ਆ ਲੈ ਜੀ, ਆ ਬੋਲੀ
ਕਿਹਨੂੰ ਯਾਰ?
ਤੈਨੂੰ ਆ ਗਏ। ਬੋਲੇ ਬੋਲੋ, ਆ ਬੋਲੇ ਵੀ ਪੰਦਰਾਂ ਪੰਦਰਾਂ
ਆ ਵੀ ਰੱਖ ਕੇ ਬਹਿ ਗਏ ਇੱਧਰ, ਤੱਕੜੀ ਵੱਟਾ ਲੈ ਗਏ।
ਪਤਾ ਮੈਨੂੰ।
ਸਾਰੀਆਂ। ਆ ਇੱਕੋ ਲੈ ਕੇ ਸਾਰੀਆਂ ਪੰਦਰਾਂ ਪੰਦਰਾਂ।
ਇਹ ਪੰਦਰਾਂ ਪੰਦਰਾਂ ਕਿੰਨੇ ਭਾਅ ਰਹਿ ਗਏ? ਅੜਤਾਲੀ ਭਾਅ ਰਹਿ ਗਏ, ਅੜਤਾਲੀ।
ਦਾ ਦੇ ਦੋ।
ਪੰਦਰਾਂ ਪੰਦਰਾਂ, ਸਾਢੇ ਪੰਦਰਾਂ ਪੰਦਰਾਂ।
ਉਹ ਅਰਜਨ ਮੁੰਡਾ ਕਿੱਥੇ?
ਸੋਲਾਂ ਸੋਲਾਂ ਰੁਪਈਏ।
ਉਹ ਗੱਡੇ ਲਵਾ ਮਾੜੇ ਸਾਰੇ ਲਫਾਫੇ।
ਸਾਰੀਆਂ ਕੱਲੇ ਦੀਆਂ ਸੋਲਾਂ ਸੋਲਾਂ, ਅੜਤਾਲੀ ਲਫਾਫੇ। ਸਾਢੇ ਸੋਲਾਂ ਸੋਲਾਂ, ਸਾਢੇ ਸੋਲਾਂ ਸੋਲਾਂ। ਦੀਪੂ, ਦੀਪੂ ਓਏ, ਆ ਦੀਪੂ। ਸਾਢੇ ਸੋਲਾਂ ਸੋਲਾਂ, ਸਾਢੇ ਦੀਪੂ, ਸਾਢੇ ਸੋਲਾਂ ਸਤਾਰਾਂ, ਸਾਢੇ ਸਤਾਰਾਂ ਸਤਾਰਾਂ, ਸਾਢੇ ਸਤਾਰਾਂ ਸਤਾਰਾਂ। ਲਓ ਜੀ, ਅਠਾਰਾਂ ਅਠਾਰਾਂ ਰੁਪਈਏ, ਅਠਾਰਾਂ ਅਠਾਰਾਂ, ਅਠਾਰਾਂ
ਉਹ ਆਪਣੀ ਗੱਡੀ ਕਿੱਥੇ ਖੜੀ? ਗੱਡੀ ਆਪਣੀ
ਕਿਹੜੀ ਗੱਡੀ?
ਅਠਾਰਾਂ ਬਾਛੇ
ਮਿਰਚਾਂ ਪਾਉਣੀਆਂ ਨੇ।
ਉੱਥੇ ਲਾਣੀ ਆ ਦੁਕਾਨ ਤੇ।
ਇਹ ਦੁਕਾਨ ਤੇ ਲਾਉਣੀ।
ਅਠਾਰਾਂ ਅਠਾਰਾਂ,
ਲੈਣੇ ਵੀਹ ਤੀਹ ਲਿਫਾਫੇ।
ਅਠਾਰਾਂ ਅਠਾਰਾਂ, ਅਠਾਰਾਂ ਅਠਾਰਾਂ ਬੋਲਣਾ ਜਾਏ।
ਬਾ ਮੇਰੇ ਪੰਦਰਾਂ ਵੀਹ ਚਾਹੀਦੇ ਨੇ।
ਹੈਲੋ।
ਅਠਾਰਾਂ ਅਠਾਰਾਂ
ਸੱਤਰ ਲਫਾਫੇ ਹੋਈ ਅਠਾਰਾਂ ਰੁਪਏ ਲਿਆ।
ਰੁਪਈਏ, ਅਠਾਰਾਂ ਅਠਾਰਾਂ ਰੁਪਈਏ ਜਾਏ। ਹਾਂਜੀ, ਖੱਟਾ ਬਜਾ ਸਾਹਿਬ।
ਕੀ ਭਾ?
ਸੋਲਾਂ ਰੁਪਏ। ਇਹ ਦਸ ਨੇ।
ਆਹੋ, ਇਹ ਆ ਪੰਦਰਾਂ ਪੱਕੇ ਬੋਲੋ।
ਆ ਬੋਲੇ। ਲਓ ਜੀ, ਪੰਦਰਾਂ ਪੱਕੇ, ਸੋਲਾਂ ਪੱਕੇ, ਸਤਾਰਾਂ ਪੱਕੇ, ਸਤਾਰਾਂ ਪੱਕੇ, ਸਾਢੇ ਅਠਾਰਾਂ ਪੱਕੇ,
ਸਾਰੀਆਂ ਪੰਦਰਾਂ ਪੰਦਰਾਂ ਯਾਰ ਸਾਰੀਆਂ। ਸਾਢੇ ਸਤਾਰਾਂ ਪੱਕੇ,
ਆ ਅਠਾਰਾਂ, ਆ ਸਾਢੇ ਅਠਾਰਾਂ,
ਅਠਾਰਾਂ ਪੱਕੇ, ਸਾਢੇ ਅਠਾਰਾਂ
ਸਾਢੇ ਅਠਾਰਾਂ ਪੱਕੇ,
ਆ ਉੱਨੀ, ਆ ਉੱਨੀ ਇੰਨੇ ਕੁ ਲਫਾਫੇ।
ਪੱਕੇ, ਸਾਢੇ ਅਠਾਰਾਂ ਪੱਕੇ। ਹਾਂ, ਉੱਨੀ ਪੱਕੇ, ਪੱਕੀ ਹੀ ਬੋਲੀ।
ਆ ਉੱਨੀ ਲਫਾਫੇ ਇੰਨੇ ਕੁ।
ਹਾਂ, ਉੱਨੀ ਪੱਕੇ, ਛੋੜ ਕੋਈ ਨਹੀਂ ਹੈਗੀ।
ਪੱਕੀ ਕੱਚੀ ਤੈਨੂੰ ਪਤਾ, ਸਾਨੂੰ ਕੀ ਪਤਾ।
ਉੱਨੀ ਪੱਕੇ, ਉੱਨੀ ਪੱਕੇ, ਸਵਾ ਉੱਨੀ ਪੱਕੇ,
ਸਵਾ ਉੱਨੀ ਪੱਕੇ।
ਸਵੇਰੇ ਲਾਣੀ ਹੈ, ਦੁਪਹਿਰੇ ਲਾਣੀ ਹੈ?
ਸਵਾ ਉੱਨੀ ਪੱਕੇ,
ਲੈਣੇ ਦੀਪੇ ਰਾਤ ਲਾਣੀ
ਇਹ ਰਾਤ ਨੂੰ ਲਾਣੀਆਂ ਅਸੀਂ।
ਸਾਢੇ ਉੱਨੀ ਪੱਕੇ।
ਮਟਰ ਨਹੀਂ ਵੇਚਣਾ ਇਹ।
ਚਲੋ ਉਹਨੂੰ ਦੇ ਦਿਓ ਫਿਰ ਭਾਈ।
ਚੱਲ ਵੀ ਆ ਬੋਲ
ਕਿੰਨੂੰ ਹੋਈਆਂ?
ਤੈਨੂੰ ਆ ਗਏ। ਬੋਲੇ ਬੋਲੋ,
ਆ ਵੀ ਰੱਖ ਕੇ ਬਹਿ ਗਏ ਤੇ ਤੱਕੜੀ ਵੱਟਾ ਲੈ ਗਏ।
ਆ ਬੋਲੋ ਜੀ, ਪੰਦਰਾਂ ਪੰਦਰਾਂ ਸਾਰੀਆਂ।
ਪਤਾ ਮੈਨੂੰ।
ਹਾਂ, ਇੱਥੋਂ ਲੈ ਕੇ ਸਾਰੀਆਂ ਪੰਦਰਾਂ ਪੰਦਰਾਂ। ਇਹ ਪੰਦਰਾਂ ਪੰਦਰਾਂ ਕਿੰਨੇ ਭਾਅ ਰਹਿ ਗਏ? ਅੜਤਾਲੀ ਭਾਅ ਰਹਿ ਗਏ, ਅੜਤਾਲੀ।
ਦਾ ਦੇ ਦੋ।
ਪੰਦਰਾਂ ਪੰਦਰਾਂ, ਸਾਢੇ ਪੰਦਰਾਂ ਪੰਦਰਾਂ, ਸੋਲਾਂ ਸੋਲਾਂ ਰੁਪਈਏ।
ਉਹ ਅਰਜਨ ਮੁੰਡਾ ਕਿੱਥੇ? ਉਹ ਗੱਡੇ ਲਵਾ ਮਾੜੇ ਸਾਰੇ ਲਫਾਫੇ।
ਸਾਰੀਆਂ ਕੱਲੇ ਦੀਆਂ ਸੋਲਾਂ ਸੋਲਾਂ, ਅੜਤਾਲੀ ਲਫਾਫੇ। ਸਾਢੇ ਸੋਲਾਂ ਸੋਲਾਂ, ਸਾਢੇ ਸੋਲਾਂ ਸੋਲਾਂ। ਦੀਪੂ, ਦੀਪੂ ਓਏ, ਆ ਦੀਪੂ। ਸਾਢੇ ਸੋਲਾਂ ਸੋਲਾਂ, ਸਾਢੇ ਦੀਪੂ, ਸਾਢੇ ਸੋਲਾਂ।